ਤੂੰ ਕੱਪ ਲੈ ਕੇ ਖੜ ਜਾ। ਤੂੰ ਕਿ ਕੱਪ ਲੈ ਕੇ ਖੜ ਕੇ ਫੜਾ।
ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਮੁਲਾਜ਼ਮ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ।
ਅੱਜ ਜੋ ਮੀਟਿੰਗ ਰੱਖੀ ਗਈ ਹੈ, ਕਿਸ ਸੰਬੰਧ 'ਚ ਰੱਖੀ ਗਈ ਹੈ?
ਅੱਜ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਵਿੱਚ ਅਮਰਜੀਤ ਸਿੰਘ ਵਾਲੀਆ ਸਾਡੇ ਫਰੀਦਕੋਟ ਤੋਂ ਸਿਹਤ ਸੇਵਾਵਾਂ ਤੋਂ ਰਿਟਾਇਰਮੈਂਟ ਹੈ, ਮੈਡੀਕਲ ਤੋਂ। ਉਹਨਾਂ ਨੇ ਰਿਟਾਇਰਮੈਂਟ ਤੋਂ ਬਾਅਦ ਅੱਜ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਪੱਲਾ ਫੜਿਆ ਹੈ, ਤਾਂ ਜੋ ਜਿਹੜਾ ਲੋਕ ਸੇਵਾ ਤੇ ਜਿਹੜੇ ਸਾਡੇ ਆਮ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਸਾਡਾ ਕਿਸਾਨੀ ਦਾ, ਮਜ਼ਦੂਰਾਂ ਦਾ, ਸਾਡੇ ਮੁਲਾਜ਼ਮ ਵਰਗ ਦਾ, ਸਾਡੇ ਛੋਟੇ ਦੁਕਾਨਦਾਰਾਂ ਦਾ ਜਿਹੜਾ ਵੱਡੇ ਪੱਧਰ ਤੇ ਬੀਜੇਪੀ ਰਾਹੀਂ ਘਾਣ ਹੋਇਆ ਸੀ ਤੇ ਲੰਮੀ ਲੜਾਈ ਚੱਲ ਰਹੀ ਹੈ, ਉਸੇ ਲੜਾਈ ਦੇ ਵਿੱਚ ਆਪਦੀਆਂ ਪਹਿਲ ਕਦਮੀਆਂ ਤੇ ਸਮਾਂ ਦੇਣ ਵਾਸਤੇ ਅੱਜ ਉਹਨਾਂ ਨੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਪੱਲਾ ਫੜਿਆ, ਜਿਨ੍ਹਾਂ ਨੂੰ ਅਸੀਂ ਅੱਜ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਵਿੱਚ ਜੁਆਇਨ ਕਰਾ ਕੇ ਉਹਨਾਂ ਨੂੰ ਬਲਾਕ ਫਰੀਦਕੋਟ ਦੀ ਕਮੇਟੀ ਦੇ ਵਿੱਚ ਅਹਿਮ ਅਹੁਦੇ ਦੇ ਨਾਲ ਨਵਾਜ਼ਾਂਗੇ, ਤਾਂ ਜੋ ਜਿਹੜਾ ਸਾਡੇ ਸ਼ਹਿਰ ਵਾਸੀਆਂ ਤੇ ਸਾਡੇ ਪਿੰਡਾਂ ਦੇ ਕਿਸਾਨ ਭਰਾਵਾਂ, ਮਜ਼ਦੂਰਾਂ ਤੱਕ ਇਹ ਆਪਦੀਆਂ ਸੇਵਾਵਾਂ ਰਾਹੀਂ ਉਹਨਾਂ ਦੇ ਹਰ ਸਮੇਂ ਉਹਨਾਂ ਦੇ ਨਾਲ ਖੜ੍ਹ ਕੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੀ ਮਦਦ ਕਰ ਸਕਣ ਅਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਨਾਂ ਉੱਚਾ ਚੱਕ ਸਕਣ।